ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ weight lose regarding second breakfast ਦੀ ਵੀਡੀਓ। ਸੋ ਬ੍ਰੇਕਫਾਸਟ ਬਣਨ ਲੱਗਾ ਸੀਗਾ ਤੇ ਮੈਂ ਕਿਹਾ ਵੀਡੀਓ ਤੁਹਾਡੇ ਨਾਲ ਸਾਂਝੀ ਕਰੀਏ ਵੀ ਕਿੱਦਾਂ ਕਿੱਦਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਬਣਾਉਣੀਆਂ। ਆਲਰੇਡੀ 3 ਵੀਡੀਓ ਪੋਸਟ ਕੀਤੀਆਂ ਹੋਈਆਂ, ਇੱਕ ਬ੍ਰੇਕਫਾਸਟ ਦੀ ਆ, ਲੰਚ ਦੀ ਆ ਤੇ ਡਿਨਰ ਦੀ ਆ। ਸੋ ਸੈਕਿੰਡ ਬ੍ਰੇਕਫਾਸਟ ਰੈਡੀ ਹੋ ਰਿਹਾ ਆ। ਆ ਸਾਰਾ ਸਮਾਨ ਆ ਜੋ ਵੀ ਆਪਾਂ ਯੂਜ਼ ਕਰਨਾ ਆ। ਗਾਜਰ ਆ, ਹਾਫ ਗਾਜਰ ਕੱਟੀ ਆ, ਹਾਫ ਸ਼ਿਮਲਾ ਮਿਰਚ ਕੱਟੀ ਆ। ਮੇਰੇ ਕੋਲ ਲਾਲ ਸੀਗੀ, ਮੈਂ ਲਾਲ ਕੱਟੀ, ਤੁਹਾਡੇ ਕੋਲ ਹਰੀ ਪੀਲੀ ਜਿਹੜੀ ਵੀ ਸ਼ਿਮਲਾ ਮਿਰਚ ਹੈਗੀ ਤੁਸੀਂ ਕੱਟ ਸਕਦੇ ਆ। ਤੇ ਪਨੀਰ ਦੇ ਕੁਝ ਕਿਊਬਸ ਹੈਗੇ ਆ, ਹਰੀ ਮਿਰਚ ਆ ਕਿਉਂਕਿ ਆਪਾਂ ਥੋੜਾ ਕਰਾਰਾ ਖਾਣ ਦੇ ਚਾਹਵਾਨ ਆ, ਤੇ ਬੋਇਲਡ ਕੀਤੇ ਹੋਏ ਚਿੱਟੇ ਚਣੇ ਤੇ ਮਟਰ ਆ। ਇਹ ਫਰੋਜ਼ਨ ਆ, ਮੇਰੇ ਕੋਲ ਫਰੈਸ਼ ਨਹੀਂ ਸੀ ਹੈਗੇ। ਸੋ ਹਲਕਾ ਜਿਹਾ ਓਲੀਵ ਆਇਲ ਪਾਇਆ ਆਪਾਂ ਇਹਦੇ ਵਿੱਚ, ਪੈਨ ਦੇ ਵਿੱਚ। ਇਹ ਆਇਰਨ ਦਾ ਹੈਗਾ ਆ, ਆਇਰਨ ਦੇ ਵਿੱਚ ਆਪਾਂ ਕੁੱਕ ਕਰਾਂਗੇ ਤੇ ਥੋੜਾ ਵਧੀਆ ਟੇਸਟ ਆਊਗਾ। ਸੋ ਹਲਕਾ ਜਿਹਾ ਜੀਰਾ ਪਾ ਦਿੱਤਾ ਆ। ਜੀਰੇ ਨੂੰ ਭੁੰਨ ਕੇ ਇਹਦੇ ਵਿੱਚ ਆਪਾਂ ਸਬਜ਼ੀਆਂ ਐਡ ਕਰ ਦੇਣੀਆਂ ਆ। ਹੁਣ ਆਪਾਂ ਇਹਦੇ ਵਿੱਚ ਸਬਜ਼ੀਆਂ ਐਡ ਕਰਨ ਲੱਗੇ ਆ। ਸਾਰਾ ਕੁਝ ਇਕੱਠਾ ਹੀ ਐਡ ਕਰ ਦੇਣਾ ਹੈ। ਕੈਰਟ ਆ, ਕੈਪਸੀਕਮ ਆ, ਆਹ ਚੀਜ਼ਾਂ ਬਾਅਦ ਚ ਪਾਉਣੀਆਂ ਕਿ ਮਿਰਚ ਗਲੇ ਨੂੰ ਲੱਗ ਜਾਣੀ ਆ, ਤੇ ਮਟਰ ਵੀ। ਸਬਜ਼ੀਆਂ ਕੁੱਕ ਹੋ ਗਈਆਂ ਤੇ ਇਹਦੇ ਵਿੱਚ ਆਪਾਂ ਚਿੱਟੇ ਛੋਲੇ ਪਾ ਦਿੱਤੇ ਆ। ਨਾਲ ਹੀ ਐਡ ਕਰ ਦਾਂਗੇ ਹਰੀ ਮਿਰਚ। ਬਹੁਤੀ ਕੌੜੀ ਨਹੀਂ ਹੈਗੀ ਤਾਂ ਕਰਕੇ ਕਾਫੀ ਜ਼ਿਆਦਾ ਕੱਟੀਆਂ ਆ। ਤੇ ਜੇ ਮਿਰਚ ਕੌੜੀ ਹੋਵੇ ਤਾਂ ਥੋੜੀ ਹਿਸਾਬ ਦੇ ਨਾਲ ਪਾਇਓ, ਇਹਨਾਂ ਦੇ ਬਾਅਦ ਦੇ ਵਿੱਚ ਬ੍ਰੇਕਫਾਸਟ ਦੀ ਜਗ੍ਹਾ ਸਾਰੀ ਕੁੜੱਤਣ ਹੀ ਇਕੱਠੀ ਹੋ ਜਾਵੇ। ਪਨੀਰ ਆਪਾਂ ਲਾਸਟ ਦੇ ਵਿੱਚ ਪਾਉਣਾ ਆ। ਹੁਣ ਇਹਦੇ ਵਿੱਚ ਨਮਕ ਵਗੈਰਾ ਐਡ ਕਰ ਦਈਏ। ਆਪਣੇ ਸਵਾਦ ਅਨੁਸਾਰ ਤੁਸੀਂ ਲੂਣ ਪਾ ਸਕਦੇ ਆ, ਜਿੰਨਾ ਵੀ ਤੁਹਾਨੂੰ ਚੰਗਾ ਲੱਗਦਾ। ਜੇ ਕਿਸੇ ਨੂੰ ਪਿੰਕ ਸਾਲਟ ਪਸੰਦ ਆ ਤਾਂ ਪਿੰਕ ਵੀ ਪਾ ਸਕਦੇ ਆ। ਸੋ ਥੋੜਾ ਜਿਹਾ ਲਸਣ ਦਾ ਪਾਊਡਰ ਪਾਉਂਗੀ ਮੈਂ ਵਿੱਚ, ਜਿੱਦਾਂ ਪੀਜ਼ਾ ਸੀਜ਼ਨਿੰਗ ਹੁੰਦੀ ਆਪਾਂ ਐਡ ਕਰ ਸਕਦੇ ਆ। ਕਿਸੇ ਨੂੰ ਚਾਟ ਮਸਾਲਾ ਵਧੀਆ ਲੱਗਦਾ ਉਹ ਵੀ ਤੁਸੀਂ ਪਾ ਸਕਦੇ ਆ, ਕੋਈ ਇੰਨਾ ਪਰਹੇਜ਼ ਨਹੀਂ ਹੈਗਾ। ਆ ਪੀਜ਼ਾ ਸੀਜ਼ਨਿੰਗ ਆ, ਥੋੜੀ ਥੋੜੀ ਆਪਾਂ ਇਹ ਵੀ ਪਾ ਦੇਣੀ ਆ। ਤੇ ਆਪਾਂ ਬਿਲਕੁਲ ਬਕਬਕਾ ਖਾਣਾ ਨਹੀਂ ਖਾਣਾ। ਆ ਹੈਗਾ ਆ ਜ਼ੀਰੇ ਦਾ ਪਾਊਡਰ ਆ। ਸਾਰਾ ਕੁਝ ਹੀ ਆਪਾਂ ਐਡ ਕਰ ਦਿੱਤਾ ਆ। ਕਿੰਨੀ ਸੋਹਣੀ ਲੁੱਕ ਆ ਰਹੀ ਆ ਰੰਗ ਬਰੰਗੀਆਂ ਸਬਜ਼ੀਆਂ ਦੀ। ਸੋ ਚੀਜ਼ ਖਾਣ ਦੇ ਵਿੱਚ ਵੀ ਵਧੀਆ ਲੱਗਣੀ ਚਾਹੀਦੀ ਆ, ਸਵਾਦ ਤੇ ਹੋਵੇ ਹੀ ਹੋਵੇ, ਬਟ ਲੁੱਕ ਵੀ ਵਧੀਆ ਹੋਵੇ। ਸੋ ਨਾਲ ਹੀ ਹੁਣ ਆਪਾਂ ਪਨੀਰ ਦੇ ਕਿਊਬਸ ਐਡ ਕਰ ਦੇਣੇ ਆ। ਜੇ ਟੋਫੂ ਹੈਗਾ ਕਿਸੇ ਕੋਲ, ਟੋਫੂ ਖਾਣਾ ਤੁਹਾਨੂੰ ਚੰਗਾ ਲੱਗਦਾ, ਤੁਸੀਂ ਟੋਫੂ ਵੀ ਪਾ ਸਕਦੇ ਆ, ਨਹੀਂ ਤਾਂ ਪਨੀਰ ਤਾਂ ਐਡ ਕਰਨਾ ਹੀ ਕਰਨਾ ਆ। ਤੇ ਇਹ ਖਾਣਾ ਜ਼ਰੂਰੀ ਆ, ਤਾਂ ਹੀ ਤੁਸੀਂ ਕਾਫੀ ਟਾਈਮ ਤੱਕ, ਲੌਂਗ ਟਾਈਮ ਤੱਕ ਤੁਹਾਡਾ ਪੇਟ ਫੁੱਲ ਰਹੂਗਾ। ਬ੍ਰੇਕਫਾਸਟ ਜਿਹੜਾ ਵੀ ਆ ਤੁਹਾਡਾ ਇਹ ਹੈਲਦੀ ਹੋਣਾ ਚਾਹੀਦਾ ਆ। ਸੋ ਇਹ ਬਣ ਕੇ ਰੈਡੀ ਆ, ਹੁਣ ਇਹਨੂੰ ਤੁਸੀਂ ਇੰਜੋਏ ਕਰ ਸਕਦੇ ਹੋ।
ਸੋ ਬ੍ਰੇਕਫਾਸਟ ਬਣ ਕੇ ਰੈਡੀ ਆ। ਤੁਸੀਂ ਇਹਨੂੰ ਗ੍ਰੀਨ ਟੀ ਲੈ ਸਕਦੇ ਇਹਦੇ ਨਾਲ ਜਦੋਂ ਇਹਨੂੰ ਖਾਣਾ ਆ। ਜੇ ਤੁਸੀਂ ਐਜ਼ it is ਇਦਾਂ ਹੀ ਖਾਣਾ ਆ ਤਾਂ ਇਦਾਂ ਵੀ ਖਾ ਸਕਦੇ ਆ, ਉਹ ਤੁਹਾਡੀ ਚੋਇਸ ਆ ਵੀ ਤੁਸੀਂ ਗ੍ਰੀਨ ਟੀ ਲੈਣੀ ਆ। ਗ੍ਰੀਨ ਟੀ ਵੈਸੇ ਵਧੀਆ ਹੈਗੀ ਆ, ਜੇ ਨਾਲ ਗ੍ਰੀਨ ਟੀ ਪੀ ਲਓਗੇ ਉਹ ਹੋਰ ਵੀ ਜ਼ਿਆਦਾ ਹੈਲਦੀ ਹੋ ਜਾਂਦੀ ਆ। ਸੋ ਇਹਨੂੰ ਆਪਾਂ ਪਲੇਟ ਦੇ ਵਿੱਚ ਕੱਢ ਲੈਂਦੇ ਆ ਤੇ ਇਹਦੀ ਲੁੱਕ ਦੇਖੋ ਕਿੰਨੀ ਸੋਹਣੀ ਆ। ਮੈਨੂੰ ਹੋਰ ਜ਼ਿਆਦਾ ਭੁੱਖ ਲੱਗ ਗਈ ਹੈ ਦੇਖ ਕੇ। ਸੱਤ ਰੰਗੀਆਂ ਸਬਜ਼ੀਆਂ ਦਾ ਬ੍ਰੇਕਫਾਸਟ ਹੈ, ਇੱਕ ਜਾਣੇ ਵਾਸਤੇ ਨਹੀਂ ਬਣਿਆ, ਦੋ ਜਣਿਆਂ ਨੇ ਖਾਣਾ ਆ। ਸੋ ਉਸ ਹਿਸਾਬ ਨਾਲ ਜਿੰਨੀ ਕੁਆਂਟੀਟੀ 'ਚ ਤੁਹਾਨੂੰ ਚਾਹੀਦਾ, ਜਿੰਨੇ ਜਾਣਿਆਂ ਨੇ ਖਾਣਾ ਆ, ਉਸ ਹਿਸਾਬ ਦੇ ਨਾਲ ਤੁਸੀਂ ਇਹਨੂੰ ਰੈਡੀ ਕਰ ਸਕਦੇ ਆ। ਦੇਖ ਸਕਦੇ ਲੁੱਕ ਕਿੰਨੀ ਸੋਹਣੀ ਆ ਇਹਦੀ, ਹੈਲਦੀ ਦਾ ਹੈਲਦੀ ਤੇ ਟੇਸਟੀ ਦਾ ਟੇਸਟੀ ਆ। ਸੋ ਇੱਕ ਇੱਕ ਕਰਕੇ ਵੀਡੀਓ ਪੋਸਟ ਹੋ ਰਹੀਆਂ ਸਾਰੀਆਂ। ਦੋ ਵੀਡੀਓ ਬ੍ਰੇਕਫਾਸਟ ਦੀਆਂ ਹੋ ਗਈਆਂ ਆ, ਲੰਚ ਦੀ ਹੋ ਗਈ ਆ, ਡਿਨਰ ਦੀ ਹੋ ਗਈ ਆ। ਚਾਰ ਵੀਡੀਓਜ਼ ਮਿਲਣਗੀਆਂ ਤੁਹਾਨੂੰ ਬ੍ਰੇਕਫਾਸਟ ਦੀਆਂ, ਚਾਰ ਲੰਚ ਦੀਆਂ, ਚਾਰ ਡਿਨਰ ਦੀਆਂ। ਸੋ ਉਹਨਾਂ ਤੋਂ ਬਾਅਦ ਫਿਰ ਚਾਰ ਵੀਡੀਓ ਆਉਣਗੀਆਂ, ਅਲੱਗ ਟਾਈਪ ਦੀਆਂ ਹੋਣਗੀਆਂ। ਸੋ ਇਹਨਾਂ ਨੂੰ 4 ਦਿਨ ਤੁਸੀਂ ਬਣਾ ਕੇ ਖਾਓ, ਇਹਨੂੰ ਫਿਰ ਰਿਪੀਟ ਕਰ ਸਕਦੇ ਆ, ਤੁਹਾਡੀ ਚੋਇਸ ਆ, ਕਿਉਂਕਿ ਇਹ ਹੈਲਦੀ ਖਾਣਾ ਹੈਗਾ, ਅਨਹੈਲਦੀ ਨਹੀਂ ਹੈਗਾ। ਸੋ ਇੱਕ ਇੱਕ ਕਰਕੇ ਸਾਰੀਆਂ ਵੀਡੀਓ ਮਿਲਣਗੀਆਂ, ਇਹਨਾਂ ਨੂੰ ਲਿਖੀ ਚੱਲੋ ਕਿਉਂਕਿ ਤੁਹਾਨੂੰ ਯਾਦ ਨਾ ਭੁੱਲੇ, ਨਹੀਂ ਤਾਂ ਬਾਰ-ਬਾਰ ਤੁਹਾਨੂੰ ਵੀਡੀਓ ਦੇਖਣੀ ਪਊਗੀ, ਤੁਸੀਂ ਵੀ ਕਨਫਿਊਜ਼ ਹੋਵੋਗੇ। ਇਹਨਾਂ ਚੀਜ਼ਾਂ ਨੂੰ ਲਿਖ ਲਓ ਕਿ ਸਾਨੂੰ ਬ੍ਰੇਕਫਾਸਟ 'ਚ ਆਹ ਚਾਹੀਦਾ, ਲੰਚ 'ਚ ਆਹ ਚਾਹੀਦਾ, ਡਿਨਰ ਦੇ ਵਿੱਚ ਆਹ ਚਾਹੀਦਾ ਤੇ ਸੈਲਡ ਜ਼ਰੂਰ ਖਾਣਾ ਆ ਨਾਲ, ਤੇ ਇੱਕ ਦੁੱਧ ਦਾ ਗਲਾਸ ਜ਼ਰੂਰ ਪੀਣਾ ਰਾਤ ਨੂੰ, ਫੈਟ ਫ੍ਰੀ ਦੁੱਧ ਹੋਵੇ, ਤੇ ਸਨੈਕ ਜ਼ਰੂਰ ਲੈਣਾ ਹੈ ਨਾਲ, ਕੋਈ ਵੀ ਹੈਲਦੀ ਸਨੈਕ ਹੋਵੇ। ਤੇ ਦਿਨ ਦੇ ਵਿੱਚ ਦੋ ਫਰੂਟ ਜ਼ਰੂਰੀ ਹੈਗੇ ਆ, ਇੱਕ 10-11 ਵਜੇ ਤੇ ਇੱਕ ਸ਼ਾਮ ਨੂੰ ਖਾਣਾ ਜ਼ਰੂਰੀ ਆ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰੋ ਪਲੀਜ਼। ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈਗੀ, ਮੈਂ ਵੀ ਬਹੁਤ ਮਿਹਨਤ ਨਾਲ ਵੀਡੀਓ ਬਣਾਉਣੀ ਆ। ਸੋ ਮਿਹਨਤ ਦਾ ਮੁੱਲ ਜ਼ਰੂਰ ਮੋੜਿਆ ਕਰੋ। ਵੀ ਮੈਂ ਵੀਡੀਓ ਬਣਾ ਰਹੀ ਹਾਂ ਤੇ ਇੱਕ ਜਣਾ ਮੇਰੀ ਵੀਡੀਓ, ਮੈਂ ਮਤਲਬ ਵੀਡੀਓ ਦੇ ਵਿੱਚ ਕੁਕਿੰਗ ਕਰ ਰਹੀ ਹਾਂ ਤੇ ਇੱਕ ਜਣਾ ਮੇਰਾ ਕੈਮਰਾ ਫੜ ਕੇ ਖੜਾ ਹੁੰਦਾ, ਚਾਹੇ ਮੇਰਾ ਬੇਟਾ ਹੋਵੇ ਚਾਹੇ ਮੇਰੇ ਹਸਬੰਡ ਹੋਣ। ਸੋ ਇੰਨੀ ਕੁ ਮਿਹਨਤ ਦਾ ਮੁੱਲ ਜ਼ਰੂਰ ਮੋੜਿਆ ਕਰੋ ਵੀ ਜੇ ਕੋਈ ਕੋਸ਼ਿਸ਼ ਕਰਕੇ ਤੁਹਾਡੇ ਤੱਕ ਚੀਜ਼ ਪਹੁੰਚਾ ਰਿਹਾ ਆ, ਉਹਨੂੰ ਉਹਦੀ ਮਿਹਨਤ ਦਾ ਮੁੱਲ ਮਿਲ ਜਾਵੇ। ਸੋ ਤੁਸੀਂ ਵੀ ਪਤਲੇ ਹੋਣਾ, ਮੈਂ ਤਾਂ ਹੋਣਾ ਹੀ ਹੋਣਾ ਆ, ਤੁਸੀਂ ਵੀ ਨਾਲ ਪਤਲੇ ਹੋਣਾ ਆ, ਬਿਨਾਂ ਪੈਸੇ ਖਰਚੇ, ਫ੍ਰੀ ਆਫ ਕਾਸਟ। ਓਕੇ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।